ਮੰਗ ਬਈ ਹੈ 10,000 ਬਾਹਲਾ ਯਾਰ, 10 ਥੋੜਾ ਬਾਹਲਾ।
ਨਾਲ ਨਾ ਮੰਗਦਾ।
ਸਦੀਕ ਬੋਲ ਦੇਣਾ।
ਨਾਲ ਮੰਗਦਾ।
ਹਾਂ, ਨਾਲ ਦੋ ਮੇਮਣੇ।
ਆਹੋ।
10,000 ਰੁਪਿਆ। ਹਾਂ ਵੀ ਤੁਸੀਂ ਲਾਓ ਬਈ ਹੁਣ।
ਮਾਦਾ ਹੈ ਬੜਾ।
ਦੋ ਪੱਠਾਂ ਦਿੰਦਾ ਜਾਣੀ 10,000 ਮੰਗਦਾ ਨਾਲ।
ਹਾਂ, ਦੋਨੇ ਦੋਨੇ ਪੱਠਾ ਲੈਣਗੇ, ਇਹ ਦੇਣਗੇ 10,000 ਰੁਪਇਆ ਲੈਣਗੇ। ਤੂੰ ਬੋਲ ਕੀ ਦਿੰਦਾ ਹੈ?
ਇਹ ਗੱਲ ਕਰ ਚਾਰ ਚਾਰ।
ਉਹ ਫਿਰ ਖੜ ਜਾ ਜੇ ਤੂੰ ਜਾ ਕੇ ਹਲਾਲ ਕਰਨੀਆਂ ਨੇ ਯਾਰ ਇਹ।
3000 ਰੁਪਏ ਦੇ ਦੇਣਾ ਨਾਲ।
ਕਿੰਨਾ? ਇਹ ਉਹੀ ਬਾਤ ਤੂੰ ਬੰਦੇ ਭਜਾ ਦੇ ਯਾਰ।
ਕਿਉਂ, ਮੈਂ ਹੁਣ 10 ਮੰਗ ਲਿਆ ਉਹਨਾਂ ਨੇ, ਮੈਂ ਫੜਾ ਤਾ ਉਹਨਾਂ ਨੂੰ ਉਹ ਕਰਤਾ।
ਤੇਰੇ ਮੇਮਣੇ ਵੀ ਨਿੱਘੇ ਨੇ।
ਇਹ ਤੂੰ ਐ ਦੱਸ ਵੀ ਇੱਥੇ ਤੱਕ ਬਣਨਗੇ।
ਤੂੰ ਮੈਨੂੰ ਪੱਕੀ ਗੱਲ ਦੱਸ ਯਾਰ।
ਪੱਕੇ ਤੂੰ ਦੱਸ ਦੇ।
ਵੱਡੇ ਭਾਈ।
ਸਹੀ ਕੱਢ ਯਾਰ।
ਐ ਨਹੀਂ, ਤਿੰਨ ਤਿੰਨ ਹਜ਼ਾਰ।
ਸਹੀ ਕੱਢ।
ਗੁਰਮੀਤ ਨਹੀਂ ਕਹਿਣਾ।
ਓਏ 6,000 ਦੇ ਨੇ ਤੇਰੇ ਮੇਮਣੇ, ਵੱਧ ਨਹੀਂ ਹੈਗੇ।
ਪੱਕਾ ਹਿਸਾਬ ਲਾਤਾ ਤੈਨੂੰ।
ਲੈ ਬਈ ਆ ਫੜ ਯਾਰ।
ਗੱਲ ਪੁੱਛ ਕੇ ਉਹ।
ਮੈਂ ਨਹੀਂ ਪੁੱਛਦਾ ਪੁੱਛਦਾ ਕੁਛ ਮੈਂ ਕਿਹਾ ਯਾਰ।
ਆ ਕਰਤਾ ਤੂੰ।
ਪੁੱਛਣ ਨੂੰ ਕੀ ਭੈਣ ਦੀ ਕੁੰਭਲਾ ਮੇਲਾ ਇਹ। ਲੈ ਫੜ।
ਫੜ ਦੋ।
ਫਿਰ 4000 ਨਾਲ ਲੈ ਦੋਨੇ ਚੱਕ ਮੇਮਣੇ।
ਕਿੰਨੇ ਕਰਤੇ?
4000 ਦੇ ਨਾਲ ਦੋਨੇ ਮੇਮਣੇ।
ਫੇਰ ਆਪਾਂ ਉਹਨਾਂ ਨਾਲ ਜ਼ਰੂਰ ਮੱਥਾ ਮਾਰਾਂਗੇ ਪਲੀਆਂ ਵੀ।
ਮੱਥਾ ਮਾਰ ਕੇ ਹੀ ਬਣਦਾ ਹੁੰਦਾ ਕੁਛ।
ਇਹਦਾ ਫੇਰ ਉਹ ਜੇ ਚਾਰ ਤੇਰੇ ਫੇਰ ਬਣ ਜਾਣੇ ਨੇ।
ਉਹ ਮੱਥਾ ਮੁੱਥਾ ਮਾਰ ਕੇ ਫੇਰ ਕੁਛ ਬਣੂ।
ਤੇਰੀ ਗੱਲ ਸਰਦੀ ਆ।
ਜਾ ਕੇ ਗੁੜ ਚਾੜਿਆ ਫਿਰ ਸਹੀ ਦੱਸ ਵੀ ਦੁਕਾਨ ਬਣਨਾ ਯਾਰ ਕਿਹਦੀ ਮੇੜ ਦੇ ਹੈਂ। ਚੁੰਬੀ ਲਾਉਣ ਲੱਗ ਗਿਆ।
ਨਿਮੇੜ ਕੇ ਬਣਾ।
ਹੁਣ ਚਾਰ ਲਾਤਾ।
ਕਾਹਨੂੰ ਯਾਰ ਉਹ।
ਚਾਰ ਨਾ ਤਿੰਨ, ਹਾਂ ਚਾਰ ਲਾਤਾ।
ਚਾਰ ਲਾਤਾ।
ਚਾਰ।
ਨਿਮੇੜ ਪਰੇ ਯਾਰ।
ਪੰਜ ਲਾ ਦੇ ਹੋਰ।
ਚੱਲ ਤੇਰੀ ਗੱਲ ਸਾੜਿਆ ਸਿਆਣਾ ਬੰਦਾ ਯਾਰ। ਚੱਲ ਤੂੰ ਪੰਜ ਦਵਾ ਯਾਰ।
ਫੜ ਓਏ ਲੈ।
ਫੜਾ ਪੈਸੇ।
ਲੈ।
ਫੜਾ ਦੇਣਾ ਪੈਸੇ।
ਨਾ ਫੜ।
ਫੜਦਾ ਵਧੀਆ ਰਹੇਗਾ।
ਨਾ ਬਾਬਾ, ਤੇਰੀ ਜ਼ਬਾਨ ਦੇ ਫੁੱਲ ਪਾ ਦੇ ਯਾਰ।
ਮੇਮਣੇ ਨੇ ਵੀਰੇ, ਉਹ ਪਾਲਣ ਨੂੰ ਨਵੇਂ ਤੇ ਮੇਰੀ ਗੱਲ ਸੁਣ। ਚੱਲ ਐ ਨਹੀਂ ਹੈਗਾ ਤੂੰ ਵੀ ਗਰੀਬ ਬੰਦਾ, ਆਪਾਂ ਸਾਰੇ ਯਾਰ ਇੱਕੋ ਜਿਹੇ ਦੀਆਂ ਰੋਟੀ ਖਾਂਦੇ ਨੇ, ਆਪਾਂ ਕਿਹੜਾ ਕੋਈ ਅਮੀਰ ਕਿਹੜਾ ਕੋਈ ਖਾਸ ਸੋਨੇ ਥਾਲੀ ਚ ਖਾਂਦਾ, ਠੀਕ ਹੈ ਨਾ? ਉਹ ਨਾਲ ਤਾਂ ਨਵੀਂ ਚੀਜ਼ ਪਾਲੇਗਾ। ਆਹ ਤੇਰੀ ਚਾਰ
ਇੱਕ ਮਿੰਟ ਬਾਈ, ਉਹ ਦੇ 5000 ਦੀ ਕੋਈ ਘਰੇ ਕਰ ਦਵਾ, ਉਹ ਗਰੀਬ ਬੰਦਾ ਹੈ।
ਨਹੀਂ, ਚਾਰ ਚਾਰ।
ਬੈਠੇ ਨੇ ਦੋ ਤਿੰਨ ਪੂਰੇ ਚੋਟੀ ਦੇ ਪੂਰੇ ਹੋ ਗਏ ਜੇ ਕੋਈ ਕਹਦੇ ਬੰਦਾ।
ਇੱਕ ਮਿੰਟ ਖੜ ਜਾ, ਘਰੇ ਖੁਸ਼ ਰਹਿਣਗੇ।
ਚਾਰ ਦੰਦ ਵਾਲੇ ਬੰਦਾ ਪਾਲ
ਤੇਰਾ ਕਿੱਲਾ ਨਹੀਂ ਵਿਹਲਾ ਹੁੰਦਾ ਹੈਗਾ ਤੇਰੇ ਆਹ। ਖੜ ਜਾ ਯਾਰ, ਮੈਂ ਤੇਰਾ ਰਾਈ ਨਹੀਂ ਲੈ ਕੇ ਭੱਜਦਾ।
ਚੱਲ ਕਰ ਲੈ।
ਤੇਰਾ ਕਿੱਲਾ ਨਹੀਂ ਵਿਹਲਾ ਹੁੰਦਾ ਹੈਗਾ, ਦੋ ਪੈਸੇ ਤੇਰੇ ਜੇਬ ਚ ਪੈਂਦੇ ਨੇ। ਨਾ ਨਾ, ਪੈਸੇ ਉਧਾਰ ਕਰ ਲਈ।
ਕੋਈ ਦੇ ਦੇ ਜਦੋਂ ਮਰਜ਼ੀ, ਜਦੋਂ ਤੂੰ ਬੈਠਾ ਕਦੋਂ ਮਰਜ਼ੀ ਕਰ।
ਮੈਂ ਤਾਂ ਕੋਈ ਕਰਨਾ ਜਿੰਨਾ ਤਾਂ ਮੈਂ ਹੈਗਾ।
ਕਿ ਮਾੜਾ ਐ
ਉਹ ਨਹੀਂ ਤੂੰ ਬਾਬੇ ਦੇ।
ਕਿਹੜੇ ਲੈਣੇ ਨੇ? ਆਹ ਲੈਣੇ ਨੇ ਜਿਹੜੇ ਉਹ ਚ ਖੜੇ ਨੇ ਗੱਡੀ 'ਚ।
ਨਾ ਹਾਂ, ਚ ਕਾਲੇ ਕੇ ਦਿੰਦੇ ਨੇ ਇਹ ਨਾਲ।
ਆ ਗੱਡੀ 'ਚ।
ਹਾਂ।
ਓਏ ਉਹ ਮੇਮਣੇ ਦੋ ਮੇਮਣੇ ਆਏ ਆ।
ਆਈ ਇੱਕ ਬੱਕਰਾ ਦਾ।
ਆ ਉਹਨਾਂ ਚ ਜਿਹੜੇ ਗੱਡੀ 'ਚ ਖੜੇ ਨੇ।
ਰੇੜੇ ਚ।
ਆਹੋ।
ਕਰੋ ਨਾ ਕਰੋ, ਕਈ ਕੇਸ ਕਰਦੇ ਆ।
ਮੋਟਰਸਾਈਕਲ ਵਾਲੀ।
ਮਾਰਨਾ ਨਹੀਂ ਐ।
ਇਹ ਵੀ ਹੈ ਕਸਾਈ ਆ ਯਾਰ।
ਉਹ ਮਾਰਨਾ
ਜਾਣਦੇ ਨੇ ਸਾਰੇ ਆਪਾਂ ਨੂੰ।
ਅੱਜ ਬਣਾਵੇਂ ਇੱਕ ਉਹਦਾ ਗੋਸ਼ਤ ਲੈ ਜਾਣਾ ਯਾਰ।
ਕਰ ਲਾਂਗੇ ਕੁਛ, ਕਰਾਂਗੇ ਕੁਛ ਤਾਂ ਤੇਰਾ ਸੌਦਾ ਤਾਂ ਹੋਵੇ।
ਆ ਪੈਸੇ ਫੜਾ ਮੈਨੂੰ ਸਾਰੇ।
ਸਾਈ ਵਾਲਾ ਹੈ।
ਸਹੀ ਆ ਤਾਂ ਆ ਗਿਆ ਮੇਰੇ 500।
ਕਰ ਕਰ ਜੇ ਬਣਦਾ ਹੈ।
ਉਹ ਲੈ ਗਿਆ ਤੇਰਾ ਬੰਦਾ। ਕਿੰਨੇ ਦਾ ਕਹਿੰਦਾ ਉਹ ਬਾਹਰੋਂ ਫੜ ਲੈ।
ਪਾਏ ਨੇ ਪੈਸੇ।
ਉਹ ਪੈਸੇ ਪਾਤੇ।
ਉਹ ਪੈਸੇ ਪਾਏ ਨੇ।
ਨਹੀਂ ਫੜ ਨੂੰ ਮੈਂ ਫੜ ਨੂੰ ਫੜ।
ਆ ਜਾ ਕੋਈ ਨਹੀਂ।
ਉਹ ਪੈਸੇ ਪਾਏ ਨੇ ਅਗਲੇ ਉਹ ਉਹਨੇ ਨਹੀਂ ਹੈਗੇ, ਪੁੱਛ ਤਾਂ ਲੈ ਕਿੰਨੇ ਕਹਿੰਦਾ।
ਉਹ ਖੜਦੇ ਆ।
ਖਾ ਲੈ ਖਾ ਲੈ, ਕੋਈ ਨਾ ਕਰਾਂ ਕਰ ਜਾ।
5500 ਦੀ ਯਾਰ। ਉਹ ਖੜ ਜਾ, ਇਹਨੇ ਮੈਂ ਲੈ ਕੇ ਭੱਜਦਾ।
ਓਏ ਉਹ ਜਦੋਂ ਨਾ ਹੀ ਨਾ ਕਰੀਏ ਤਾਂ ਇੰਨਾ ਰਿੜਕ ਕੇ ਸੌਦਾ
ਬਈ ਯਾਰ ਇੱਕ ਮਿੰਟ ਯਾਰ, ਕਿਉਂ ਕਰਦੇ
ਕੋਈ ਦਾ ਫੜਾ ਕੰਮ ਮੈਂ ਹੋ ਗਈ ਨੇ ਠੀਕ ਆ।
ਨਹੀਂ ਨਹੀਂ।
ਆਦਾ ਫੋਲਾ ਪਾ ਲੱਗਦਾ।
ਫੜੇ।
ਪੁੱਛ ਕਹਿੰਦਾ, ਪੁੱਛ ਤਾਂ ਜੀ ਪਹਿਲਾਂ।
ਉਹ ਫੜ ਲਾ।
ਦੱਸ ਦੇ ਅਗਲੇ ਨੂੰ।
ਕਿਹਨੂੰ ਪੁੱਛਣਾ, ਕਿਹਨੂੰ ਹੈ?
ਉਹ ਤੈਨੂੰ।
ਉਹੀ ਗੱਲ ਆ, ਇੰਨਾ ਨਹੀਂ ਪੱਕਾ ਗੱਲ
ਫੜ ਲਈ।
ਪੱਕਾ ਨਹੀਂ ਬਈ, ਨਾ ਤਾਂ ਨਾ ਕਰੀਏ ਗਰੀਬ ਬੰਦੇ ਨਾਲ।
ਫੜ ਲਈ, ਫੜ ਲਈ।
ਲੈ ਜਿਹੜੇ ਪਸ਼ੂ ਦੇ ਨਾ ਦੇ, ਨਾ ਹੀ ਧੱਕਾ ਕਰੀਏ।
ਫੜ ਲਈ।
ਆ ਫੜ, ਤੇਰੇ 6000 ਦੇ ਹੋ ਗਏ।
ਉਹ ਲੋਟ ਆ ਵੀਰੇ।
ਫੜ ਲਈ।
ਉਹ ਲੋਟ ਆ ਵੀਰੇ ਹੁਣ।
ਹੈ।
ਲੋਟ ਆ ਯਾਰ, ਨਾਲ ਪਸ਼ੂ ਨਹੀਂ ਮਿਲਦੇ।
ਲੈ ਫੜਾ। ਪੈਸੇ ਫੜਾ ਭੈਣ ਦੇ ਜਾ ਵਾ ਕਮਾਇਆ ਉਹਨੇ ਫੜਾ। 2 3 4 5 ਬਸ ਹੋਰ ਦੇ ਬਈ।
ਉਹ 528 ਦਾ ਦਿੱਤਾ ਸੀ, 11 Nott ਹੋਰ ਦਿੱਤੇ ਨੇ ਲੱਗ।
ਸੱਚੀ ਹੈ?
ਗਿਣ ਲਾ ਦੁਬਾਰੇ।
ਅਰੇ ਉਹ ਮੈਂ ਨਹੀਂ, ਮੈਂ ਕਹਿੰਦਾ ਮੈਂ ਜੇਲ੍ਹ ਚ ਪਾ ਰਿਹਾ। ਮੈਂ ਬਈ
ਕਹਿੰਦੇ ਮੈਂ ਆਪਦੇ ਵਾਲੇ ਗਿਣ ਲੈਣਾ, ਕਿਹੜਾ ਕੋਈ ਕਿਹੜਾ ਕੋਈ ਮੈਂ
ਆ ਗਣ ਗਣ ਗਣ। ਗਣ ਗਣ, ਕਈ ਮੌਕੇ ਕੋਈ ਧੋਖਾ ਹੋ ਜਾਂਦਾ।
ਤੈਨੂੰ 6 ਕਰਨਾ ਪਹਿਲਾਂ, ਤੂੰ 6
ਹੁਣ ਖੋਲਾ ਦੇ ਆਪਦੇ ਗਣ।
ਹਾਂ ਕੋਈ ਨਹੀਂ ਯਾਰ, ਕਾਪਾ ਕਿੱਥੇ ਹੀ ਹੋਆ।
4 5, ਮੇਰੇ ਸੀਗਾ 21,000 ਪੂਰਾ।
ਗਣ ਲਾਏ ਸਾਨੂੰ ਕੀ ਅੱਗੇ ਮਰਜ਼ੀ ਕਰ ਯਾਰ।
ਠੀਕ ਹੈ, ਕੀ ਯਾਰ ਮੈਂ ਦੱਸ ਦਿੰਦਾ ਯਾਰ।
5 6
ਅਸੀਂ ਬਦਲੀ
ਮੈਂ ਨਾਲ ਹੀ ਦੀ ਫਿਰ ਪੈਸੇ ਤਾਂ ਸਾਡੇ ਨੇ।
18 19 20 21 22 23 24 25 26 27 28 29।
100 ਰੁਪਏ ਘੱਟ ਦੀ ਆ ਦੇਖੋ ਬਈ, ਜੋ ਇਹਦੇ 100 ਬੰਦਾ।
ਇਹਦਾ ਹੋ ਗਿਆ, ਇਹ ਹੋ ਗਿਆ 15।
ਹਾਂ।
ਤੇ 6 1, ਓਕੇ। ਉਹ ਪੂਰਾ ਹੋ ਗਿਆ।
ਪੂਰੀ ਲੱਗ ਰਹੀ
ਚਾਚਾ ਨਹੀਂ ਕੋਈ ਹੋ ਜਾਂਦਾ।
ਲਓ ਬਈ, ਇੱਕ ਆਹ
ਚੱਕ ਹੁਣ ਖੁਸ਼ ਹੋ?
ਤੇ ਇੱਕ ਆਹ ਵੀ। ਇਹਦਾ ਬਾਈ ਬੱਟਾ ਹੋਇਆਗਾ।
ਕਿਵੇਂ?
ਦਿਖਾਉਣਾ ਤੁਹਾਨੂੰ ਜਿਹੜੇ ਨਾਲ ਹੋਇਆਗਾ।
ਦਾ ਬਾਈ।
ਤੇ ਆਹ ਕਾਲੇ ਬੱਕਰਿਆਂ ਨਾਲ ਹੋਇਆ ਬਾਈ, ਦੋ ਨਾਲ। ਦੇਖ ਸਕਦੇ ਹੋ ਤੁਸੀਂ।
ਕੀ ਕਹਿਣਾ ਇਹ?